ਸਸ਼ਕਲ ਜੀ ਮੈਂ ਭពਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਆ ਜੀ 1 ਜੂਨ ਵੋਟਾਂ ਦਾ ਦਿਨ ਸਵੇਰੇ ਸ਼ੁਰੂ ਹੋਈਆਂ ਖਤਮ ਹੋ ਗਈਆਂ ਹੁਣ ਈਵੀਐਮ ਮਸ਼ੀਨਾਂ ਜਿਹੜੀਆਂ ਉਹਨਾਂ ਨੂੰ ਜਮ੍ਹਾਂ ਕਰਾਉਣ ਦਾ ਟਾਈਮ ਆ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਜਿਹੜਾ ਰਿਸੈਪਸ਼ਨ ਸੈਂਟਰ ਆ ਔਰ ਮੈਂ ਅਸੀਂ ਕੋਸ਼ਿਸ਼ ਕਰਦੇ ਹਾਂ ਜਿਹੜੇ ਉੱਥੇ ਕਰਮਚਾਰੀ ਲੱਗੇ ਹੋਏ ਸੀਗੇ ਈਵੀਐਮ ਤੇ ਮਸ਼ੀਨਾਂ ਤੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਸੀ ਵੀ ਉਹ ਕਿਦਾਂ ਆਪਦਾ ਜਿਹੜਾ ਪੂਰਾ ਕਰ ਰਿਹਾ ਸਾਰਾ ਕੁਝ ਤੇ ਕੀ ਹਸਾਬ ਕਿਤਾਬ ਆ ਸੋ ਮੈਡਮ ਜੀ ਡਿਊਟੀ ਖਤਮ ਹੋ ਗਈ ਜੀ ਹਾਂਜੀ ਜੀ ਤੇ ਕਿਵੇਂ ਰਿਹਾ ਜੀ ਦਿਨ ਜੀ ਵਧੀਆ ਰਿਹਾ ਕੋਈ ਪਰੇਸ਼ਾਨੀ ਤਾਂ ਨਹੀਂ ਆਈ ਨਹੀਂ ਜੀ ਕੋਈ ਪਰੇਸ਼ਾਨੀ ਨਹੀਂ ਆਈ ਤੇ ਸਵੇਰੇ ਕਿੰਨੇ ਵਜੇ ਸ਼ੁਰੂ ਕੀਤੀ ਸੀ ਜੀ ਜੀ ਸਵੇਰੇ ਮੋਕਪੂਰ ਅਸੀਂ 6:15 ਤੇ ਸ਼ੁਰੂ ਕੀਤੀ ਸੀ ਨਹੀਂ ਅਸੀਂ ਮੋਕਪੂਰ ਸ਼ੁਰੂ ਕਰ ਦਿੱਤੀ ਸੀ ਅਸੀਂ 5:30 ਵਜੇ ਸ਼ੁਰੂ ਕਰ ਦਿੱਤੀ ਸੀ ਮੋਕਪੂਰ ਜੀ ਹਾਂਜੀ ਤੇ ਜੇ ਆਪਾਂ ਗੱਲ ਕੀਤੀ ਜਾਵੇ ਜੀ ਇਹਦੇ ਵਿੱਚ ਜਦੋਂ ਕਿੰਨੇ ਆਪਣੇ ਥੋੜੀ ਜਿਹੜੇ ਗਰੁੱਪ ਦੇ ਵਿੱਚ ਕਿੰਨੇ ਜਾਣੇ ਲੱਗੇ ਸੀਗੇ ਤੇ ਚਾਰਾਂ ਇੱਕ ਪੀਆਰਓ ਨੇ ਇੱਕ ਏਪੀਆਰਓ ਤੇ ਦੋ ਪੋਲਿੰਗ ਆਫੀਸਰਸ ਥੋੜੇ ਜਿਹੜਾ ਆਪਣੇ ਪੋਲਿੰਗ ਬੂਥ ਸੀ ਕਿੰਨੇ ਪਰਸੈਂਟ VOTING ਹੋਈ ਜੀ ਸਰ 66 ਹਾਂਜੀ ਅਪਰੋਕਸੀਮੇਟਲੀ 66% VOTING ਹੋਈ ਹੈ ਤੇ ਹੁਣ ਜਿਹੜੀ ਸਾਰਾ ਪੇਪਰ ਕਾਰਵਾਈ ਕਰਕੇ ਕਿੰਨੇ ਕ ਵੱਜੇ ਤੱਕ ਫ੍ਰੀ ਹੋ ਜਾਓਗੇ ਸਰ ਸਾਰਾ ਕੰਮ ਕਰਕੇ ਜਾਵਾਂਗੇ ਚਾਹੇ ਰਾਤ ਦੇ 11 ਵਜੇ ਮਤਲਬ ਉਹ ਖਾਣਾ ਰੋਟੀ ਪਾਣੀ ਮਿਲ ਗਿਆ ਸੀ ਜੀ ਵਧੀਆ ਹਾਂਜੀ ਜੀ ਵਧੀਆ ਮਿਲ ਗਿਆ ਸੀ ਠੀਕ ਹੈ ਜੀ ਗੱਡੀ ਨੰਬਰ ਪੀ ਵੀ ਤੇ ਉਹ ਅੱਗੇ ਜਾ ਸਕਣਾ ਨਹੀਂ ਤਾਂ ਭਾਈ ਇਹ ਗੱਡੀ ਜਿਹੜੀ ਆ ਕੋਈ ਛਲਦੂਗਾ ਕੋਈ ਫਾਇਦਾ ਨਹੀਂ ਇਸ ਕਰਕੇ ਗੱਡੀ ਨੂੰ ਫੋਰੀ ਤਰਤੇ ਉਧਾਇਆ ਜਾਵੇ ਕਿੰਨੇ ਵਜੇ ਫਿਰ ਸਟਾਰਟ ਕਰਕੇ ਕਿੰਨੇ ਵਜੇ ਵਿਹਲੇ ਹੋ ਗਈ ਜੀ ਸਵੇਰੇ 7:30 ਸ਼ੁਰੂ ਕਰਤਾ ਸੀ ਪ੍ਰੋਸੈਸ ਤੇ ਸ਼ਾਮੀ 6:05 ਮਿੰਟ ਤੇ ਬੰਦ ਕਰਤਾ ਹੈ ਕਿੰਨੇ ਪਰਸੈਂਟ ਪੋਲਿੰਗ ਹੋਈ ਹੈ ਜੀ ਤੁਹਾਡੇ ਜੀ ਆਪ ਗੱਲ ਕਿ 68.5% ਮਤਲਬ ਪਿਛਲੀ ਵਾਰੀ ਨਾਲੋਂ ਤਾਂ ਕਿਤੇ ਉੱਪਰ ਹੋ ਗਈ ਹੈ ਜੀ ਇਹ ਸਾਡੇ ਪ੍ਰਜੈਕਟ ਸੋ ਭਾਈ ਜੀ ਕਿੰਨੇ ਪਰਸੈਂਟ ਪੋਲਿੰਗ ਹੋ ਗਈ ਜੀ ਆਪਣੇ ਇਹ ਸਾਡਾ ਸਾਡੇ 85.5 ਹੋ ਗਈ ਹੈ ਜੀ ਇਹ ਮੈਂ 68.5 ਤੇ ਜੇ ਆਪਾਂ ਗੱਲ ਕੀਤੀ ਜਾਵੇ ਸਾਰੀ ਦਿਹਾੜੀ ਆ ਸਵੇਰ ਦੇ ਲੱਗੇ ਹੋਏ ਹਾਂ ਕੋਈ ਪਰੇਸ਼ਾਨੀ ਰੋਟੀ ਪਾਣੀ ਸਭ ਖਾ ਲਈ ਕੋਈ ਪਰੇਸ਼ਾਨੀ ਨਹੀਂ ਵੇਖੋ ਜੀ ਨੌਕਰੀ ਕੀ ਤੇ ਨਖਰਾ ਕੀ ਤੇ ਬੜਾ ਮਜ਼ਾ ਆ ਰਿਹਾ ਵਾ ਵੇਖੋ ਕਿਉਂਕਿ ਇਹ ਬੜਾ ਵਧੀਆ ਪ੍ਰਕਿਰਿਆ ਹੈ ਕਿ ਆਪਣਾ ਕਿਉਂਕਿ ਦੇਸ਼ ਦਾ ਅਸੀਂ ਪ੍ਰਧਾਨ ਮੰਤਰੀ ਚੁੜਨਾ ਵਾ ਤੇ ਜੇ ਇਸ ਪ੍ਰਕਿਰਿਆ 'ਚ ਸਾਨੂੰ ਹਿੱਸਾ ਬਣਦਾ ਮੌਕਾ ਮਿਲਿਆ ਵਾ ਤੇ ਅਸੀਂ ਆਪਣੇ ਆਪ ਨੂੰ ਬੜਾ ਭਾਗੀ ਸਮਝਦੇ ਆਂ ਤੇ ਬੜਾ ਮਜ਼ਾ ਆਇਆ ਵਾ ਕਿਉਂ ਤੰਗੀਆਂ ਦੇ ਆਉਣੀਆਂ ਹੀ ਹੁੰਦੀਆਂ ਆ ਇਹੋ ਜੇ ਕੰਮ 'ਚ ਕਿ ਉਹ ਰਾਤ ਵੀ ਜਾਗਣਾ ਪੈਂਦਾ ਤੇ ਦਿਨੇ ਵੀ ਸਾਨੂੰ ਲਗਾਤਾਰ ਕੰਮ ਕਰਨਾ ਪੈਂਦਾ ਪਰ ਫਿਰ ਵੀ ਪ੍ਰਮਾਤਮਾ ਦਾ ਨਾਮ ਲੈ ਕੇ ਕਰਦੇ ਆਂ ਤੇ ਵਧੀਆ ਕਰਦੇ ਆਂ ਠੀਕ ਆ ਸਰ ਤੇ ਜਿਹੜੀ ਆਪਾਂ ਗੱਲ ਕਰਦੇ ਆਂ ਜਿਵੇਂ ਹੁਣ ਉੱਥੇ ਤੁਸੀਂ ਸਾਰਾ ਕੰਪਲੀਟ ਕਰ ਲੈ ਇੱਥੇ ਫਾਰਮ ਵਗੈਰਾ ਫਿਲ ਕਰਕੇ ਜੋ ਵੀ ਪੇਪਰ ਕਾਰਵਾਈ ਆ ਇਹ ਜਮ੍ਹਾਂ ਕਰਾ ਕੇ ਤੁਹਾਡੀ ਡਿਊਟੀ ਖਤਮ ਜੀ ਹਾਂਜੀ ਇਹ ਸਾਨੂੰ ਅਸੀਂ ਸਾਰਾ ਸਮਾਨ ਜਮਾ ਕਰਾਵਾਂਗੇ ਪਹਿਲਾਂ ਸਾਡੇ ਜਿਹੜੇ ਸੈਕਟਰ ਅਫਸਰ ਸਾਨੂੰ ਅਪਾਇੰਟ ਹੋਏ ਆ ਉਹਨਾਂ ਕੋਲ ਸਾਨੂੰ ਜਮ੍ਹਾਂ ਤੇ ਕਰਾਉਣਾ ਪੈਣਾ ਸਾਰਾ ਔਰ ਜਿਸ ਤਰ੍ਹਾਂ ਦਾ ਪਰਫਾਰਮਾਂ ਉਹਨਾਂ ਦੇ ਮੁਤਾਬਕ ਹੀ ਸਾਨੂੰ ਜਮ੍ਹਾਂ ਕਰਾਉਣਾ ਪੈਣਾ ਕਿ ਕਾਗਜ਼ੀ ਕਾਰੋਈ ਕਾਫੀ ਹੁੰਦੀ ਆ ਕਿਉਂਕਿ ਬੜੇ ਤਰ੍ਹਾਂ ਦੀਆਂ ਵੋਟਾਂ ਨੇ ਤੇ ਉਹ ਸਾਨੂੰ ਕਰਨਾ ਪੈਣਾ ਵਾ ਤੇ ਕਰਕੇ ਫਿਰ ਜਮ੍ਹਾਂ ਕਰਾ ਕੇ ਤੇ ਫਿਰ ਆਪਾਂ ਅੱਜ ਦੀ ਡਿਊਟੀ ਤੋਂ ਦੇ ਸੇਵਾ ਮੁਕਤ ਹੋ ਜਾ ਅੱਜ ਦੀ ਡਿਊਟੀ ਜਿਹੜੀ ਹੈ ਉਹ ਖਤਮ ਹੋਈ ਕਰੇ ਹਾਂਜੀ ਹਾਂਜੀ ਫਿਰ ਡਿਊਟੀ ਤੇ ਜੇ ਗੱਲ ਕੀਤੀ ਜਾਵੇ ਜਿੱਦਣ ਤੋਂ ਤੁਸੀਂ ਮਤਲਬ ਚੁਣੇ ਗਏ ਹੋ ਵੀ ਤੁਹਾਡੀ ਡਿਊਟੀ ਆ ਕਿੰਨਾ ਚਿਰ ਹੋ ਗਿਆ ਜੀ ਟੋਟਲ ਕਿੰਨਾ ਮਤਲਬ 15 ਦਿਨ 10 ਦਿਨ 20 ਦਿਨ ਇਹ ਤੇ ਸਾਰ ਰਿਹਸਨਾ ਸਾਡੀਆਂ ਤਿੰਨ ਚਾਰ ਰਿਹਸਨਾ ਜਾਂ ਮੇਰੀ ਵੈਸੇ ਕਾਊਂਟਿੰਗ 'ਚ ਵੀ ਡਿਊਟੀ ਲੱਗੀ ਆ ਮੇਰੀ ਉਸਦਾ ਕੱਲ ਨੂੰ ਫੇਰ ਰਿਹਸਲ ਹੋਵੇ ਅਸੀਂ ਰਾਤ ਨੂੰ 1 ਵਜੇ ਪਹੁੰਚੀਏ ਤੇ ਸਵੇਰੇ ਫਿਰ ਮੈਸੇਜ ਆ ਜਾਈਏ ਵੀ ਸਵੇਰੇ ਦੁਪਹਿਰੇ ਹਸਲ ਕਰਨੀ ਆ ਤੇ 4 ਤਰੀਕ ਨੂੰ ਫੇਰ ਮੇਰੀ ਕਾਊਂਟਿੰਗ 'ਚ ਵੀ ਡਿਊਟੀ ਆ ਤੇ ਕੋਈ ਨਹੀਂ ਫਿਰ ਗਿਆ ਵੇਖੋ ਜੇ ਮੁਲਾਜ਼ਮ ਆਹੀਂ ਸਰਕਾਰ ਦੇ ਮੁਲਾਜ਼ਮਾਂ ਦੇ ਕੰਮ ਕਰ ਰਹੇ ਆਂ ਹਾਂਜੀ ਕੁਛ ਦੇ ਲੋ ਤਾਂ ਹੀ ਬਿਲਕੁਲ ਸਰ ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਜਿਆਦਾਤਰ ਬੰਦਾ ਤੁਹਾਨੂੰ ਪਤਾ ਸਟ्रेस ਚ ਹੁੰਦਾ ਜਦੋਂ ਸਵੇਰ ਤੋਂ ਸ਼ਾਮ ਤੱਕ ਕਰਦਾ ਬੰਦਾ ਸਰ ਠੀਕ ਆ ਠੀਕ ਆ ਸਰ ਬਹੁਤ ਧੰਨਵਾਦ ਤੁਹਾਡਾ ਹਾਂਜੀ ਕੀ ਕਹਿੰਦੇ ਤੁਸੀਂ ਕਹਿੰਦੇ ਨਹੀਂ ਹੁੰਦੇ ਨਹੀਂ ਬਹੁਤ ਵਧੀਆ ਮੈਂ ਕਹਾਂ ਠੀਕ ਹੈ ਕੋਈ ਨਹੀਂ ਉਹ ਹੀ ਪਰੇਸ਼ਾਨੀ ਕੋਈ ਨਹੀਂ ਹੈ ਕੰਮ ਕਰਨਾ ਤੇ ਕਰਨਾ ਹੀ ਹੈ ਹਾਂਜੀ ਠੀਕ ਹੈ ਧੰਨਵਾਦ ਜੀ ਹਾਂਜੀ ਥੈਂਕ ਯੂ ਜੀ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੇ ਕਰਮਚਾਰੀ ਉਹਨਾਂ ਨੇ ਦੱਸਿਆ ਵੀ ਸਵੇਰੇ ਜਿਹੜਾ 5 5:30 6 ਵਜੇ ਦੇ ਕਰੀਬ ਸ਼ੁਰੂ ਕਰਕੇ ਤੇ ਹੁਣ ਤੁਹਾਨੂੰ ਪਤਾ ਇਸ ਵੇਲੇ ਜਿਹੜੇ 8 8:30 ਵੱਜ ਚੁੱਕੇ ਨੇ ਔਰ ਹਲੇ ਵੀ ਉਹ ਕਹਿੰਦੇ ਜਿਹੜੀ ਫੇਪਰੀ ਕਾਰਵਾਈ ਹੈ ਦੇ ਵਿੱਚ ਸਾਨੂੰ 11 11:30 ਵੱਜ ਜਾਣੇ ਆ ਫਿਰ ਅਸੀਂ ਆਪਣਾ ਜਮਾ ਕਰਕੇ ਫਿਰ ਅਸੀਂ ਫਾਰਗ ਹੋਣਾ ਉਹ ਕਹਿੰਦੇ ਨੌਕਰੀ ਕੀ ਤੇ ਨਖਰਾ ਕੀ ਇਹ ਤਾਂ ਉਹ ਆਪਣੇ ਉਹਨੂੰ ਖੁਸ਼ਕਿਸਮਤ ਸਮਝ ਰਹੇ ਨੇ ਵੀ ਅਸੀਂ ਵੀ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਚੋਣਾਂ ਉਹਦੇ 'ਚ ਸਾਡਾ ਵੀ ਕੋਈ ਯੋਗਦਾਨ ਪਾਇਆ ਅਸੀਂ ਵੀ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਆਂ ਵੀ ਸਾਡਾ ਵੀ ਯੋਗਦਾਨ ਇਸ ਦੇ ਵਿੱਚ ਵੀ ਅਸੀਂ ਵੀ ਸੋ ਫਿਰ ਹਾਲ ਦੇ ਲਈ ਇਨਾ ਹੀ ਕੈਮਰਾਮੈਨ ਮਨਜੋਤ ਤੇ ਰਾਹੁਲ ਦੇ ਨਾਲ ਭਪਿੰਦਰ ਗਰੇਵਾਲ ਡੇਲੀ ਪੋਸਟ ਪੰਜਾਬੀ ਗੁਰਦਾਸਪੁਰ